ਬਰਨਾਲਾ ਪੁਲਿਸ ਨੇ ਇੱਕ ਅਜਿਹੇ ਗਿਰੋਹ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਨੇ ਪਿਛਲੇ ਦੋ ਮਹੀਨਿਆਂ 'ਚ ਅੱਠ ਕਰੋੜ ਕਮਾਏ ਨੇ ਔਰ ਪਿਛਲੇ ਤਿੰਨ ਚਾਰ ਸਾਲਾਂ 'ਚ ਬਾਈ ਕਰੋੜ ਕਮਾਏ, ਜਾਂ ਸਹੀ ਦੱਸੀਏ ਤੇ ਕਮਾਏ ਨਹੀਂ, ਠੱਗੇ ਨੇ। ਇੱਕ ਅਜਿਹਾ ਗਰੋਹ ਸੀ ਜੋ ਲੋਕਾਂ ਨੂੰ ਫੋਨ ਕਰਦਾ ਸੀ, ਭੋਲੇ ਭਾਲੇ ਲੋਕਾਂ ਨੂੰ, ਕਿ ਤੁਹਾਡਾ ਲੋਨ ਅਪਰੂਵ ਹੋ ਗਿਆ ਹੈ ਜਾਂ ਤੁਹਾਨੂੰ ਲੋਨ ਚਾਹੀਦਾ ਹੈ। ਤਾਂ ਅੱਗੇ ਉਹ ਕਹਿੰਦੇ ਨੇ ਕਿ ਅ, ਮੇਰੇ ਡਾਕੂਮੈਂਟਸ ਨਹੀਂ ਪੂਰੇ ਜਾਂ ਮੇਰਾ ਸਿਬਲ ਠੀਕ ਨਹੀਂ ਹੈ, ਤੇ ਅੱਗੇ ਉਹ ਆਵਾਜ਼ ਆਉਂਦੀ ਹੈ, ਕੋਈ ਗੱਲ ਨਹੀਂ, ਅਪਰੂਵ ਹੋ ਜਾਏਗਾ, ਉਹ ਕੰਮ ਸਾਡਾ ਵਾ, ਇਹਦੇ ਬਦਲੇ 'ਚ ਤੁਹਾਨੂੰ ਕੁਝ ਕਮਿਸ਼ਨ ਹੈ ਜਿਹੜੀ ਉਹ ਸਾਨੂੰ ਦੇਣੀ ਪਏਗੀ। ਭੋਲੇ ਭਾਲੇ ਲੋਕ ਦੇਖਦੇ ਸੀ ਕਿ ਬੈਠੇ ਬਿਠਾਏ, ਨਾ ਬਹੁਤੀ ਡਾਕੂਮੈਂਟੇਸ਼ਨ ਔਰ ਲੋਨ ਵੀ ਲੱਖਾਂ ਦਾ ਮਿਲ ਜਾਣਾ, ਦੇ ਦਿਓ ਪੱਚੀ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ। ਐਦਾਂ ਹੀ ਦੇ ਦੇ ਕੇ ਅ, ਗਿਰੋਹ ਨੇ ਕਰੋੜਾਂ ਰੁਪਏ ਇਕੱਠੇ ਕੀਤੇ ਔਰ ਪੁਲਿਸ ਨੇ ਅ, ਬਰਨਾਲਾ ਦੀ ਪੁਲਿਸ ਨੂੰ ਜੋ ਇਸ ਬਾਬਤ ਸ਼ਿਕਾਇਤ ਮਿਲੀ ਕਿ ਨੱਬੇ ਹਜ਼ਾਰ ਰੁਪਏ ਦੀ ਨੂੰ ਲੈ ਕੇ ਸ਼ਿਕਾਇਤ ਸੀ, ਔਰ ਜਦੋਂ ਬਰਨਾਲਾ ਦੀ ਕਾਬਿਲ ਪੁਲਿਸ ਨੇ ਇਹਦੀ ਤਫਤੀਸ਼ ਕੀਤੀ ਤਾਂ ਤਾਰ ਕਰਦੇ ਕਰਦੇ ਜ਼ੀਰਕਪੁਰ ਤੱਕ ਪਹੁੰਚ ਗਏ। ਪਤਾ ਲੱਗਾ ਇੱਕ ਬਹੁਤ ਵੱਡਾ ਗੈਂਗ ਹੈ ਜਿਸ ਦੇ ਕਿੰਨੇ ਹੀ ਬੈਂਕ ਖਾਤੇ ਨੇ, ਤਾਂ ਉਸ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਕਰੀਬ ਛੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ 'ਚ ਇੱਕ ਮਹਿਲਾ ਵੀ ਹੈ।